ਲਓ ਜੀ, ਅੱਜ ਗੱਲ ਕਰਦੇ ਹਾਂ SIKHISM ਬਾਰੇ, ਸਿੱਖ ਕੌਮ ਦੇ ਬਾਰੇ, ਸਿੱਖ ਕਮਿਊਨਿਟੀ ਦੇ ਬਾਰੇ। ਜਿਹੜੀ ਗੱਲਾਂ ਜਾਂ ਵਿਚਾਰ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਨ ਲੱਗਾ ਨਾ, ਇਹ ਕੋਈ ਨਵੀਆਂ ਨਹੀਂ ਹੈਗੀਆਂ, ਇਹ ਬਹੁਤ ਪੁਰਾਣੀਆਂ ਨੇ। ਤੇ ਮੈਨੂੰ ਲੱਗਦਾ ਕਿ ਟਾਈਮ ਟੂ ਟਾਈਮ ਨਾ ਲੋੜ ਹੈ ਇਹਨਾਂ ਨੂੰ ਦੁਹਰਾਉਣ ਦੀ, ਰਿਫਰੈਸ਼ ਕਰਨ ਦੀ। ਅੱਜ ਕੱਲ੍ਹ ਨਾ ਸੋਸ਼ਲ ਮੀਡੀਆ ਉੱਤੇ ਕਈ ਵਾਇਰਲ ਵੀਡੀਓ ਨੇ ਜਿਨ੍ਹਾਂ 'ਚ ਇਹ ਕਿਤੇ ਨਾ ਕਿਤੇ ਲਿੰਕ ਕੀਤਾ ਜਾ ਰਿਹਾ ਡਾਇਰੈਕਟਲੀ ਇਨਡਾਇਰੈਕਟਲੀ ਕਿ SIKHISM, ਸਿੱਖ ਜਿਹੜਾ ਹੈ, ਸਿੱਖ ਕੌਮ ਜਿਹੜੀ ਹੈ ਵਾਇਲੈਂਟ ਕੌਮ ਹੈ, ਮਤਲਬ ਹਿੰਸਾ ਪਸੰਦ ਕੌਮ ਹੈ। ਇੱਕ ਇਵੈਂਟ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਜਿਹਦੇ ਕਰਕੇ ਮੈਂ ਵੀਡੀਓ ਬਣਾ ਰਿਹਾ ਕਿ ਮੇਰੇ ਨਾਲ ਨਾ, ਮੈਂ ਕੈਨੇਡਾ 'ਚ ਹਾਂ ਅਤੇ ਮੇਰੇ ਨਾਲ ਨਾ ਇੱਥੇ ਗੋਰੇ ਕੰਮ ਕਰਦੇ ਆ, ਅਤੇ ਮੈਂ ਉਹਨਾਂ ਨੂੰ ਵੈਸੇ ਹੀ ਪੁੱਛ ਲਿਆ ਕਿ what you think about SIKHISM, ਕਿ ਤੁਸੀਂ ਸਿੱਖਾਂ ਬਾਰੇ, ਸਿੱਖ ਕੌਮ ਬਾਰੇ ਕੀ ਸੋਚਦੇ, ਤੁਹਾਡੇ ਵਿਚਾਰ ਕੀ ਹੈ? ਅਤੇ ਉਹਦਾ ਆਨਸਰ ਬੜਾ ਹੀ ਸ਼ੋਕਿੰਗ ਸੀਗਾ। ਉਹਨੇ ਮੈਨੂੰ ਕਿਹਾ ਕਿ I think Sikh community is a violent community, they carry swords and guns in the hand. ਉਹ ਗੋਰੇ ਨੇ ਮੈਨੂੰ ਇਹ ਕਿਹਾ ਕਿ ਮੈਨੂੰ ਲੱਗਦਾ ਕਿ ਸਿੱਖ ਜਿਹੜੀ ਕੌਮ ਹੈ ਉਹ ਇੱਕ ਨਾ ਹਿੰਸਾ ਪਸੰਦ ਕੌਮ ਹੈ ਅਤੇ ਹੱਥ 'ਚ ਤਲਵਾਰਾਂ ਅਤੇ ਗੰਨਾਂ ਲੈ ਕੇ ਘੁੰਮਦੀ ਹੈ। ਯਾਨੀ ਕਿ ਮੈਂ ਬਸ ਇਹੀ ਕਹਿਣਾ ਚਾਹੁੰਦਾ ਕਿ ਕਿਤੇ ਇਹੀ ਪਹਿਚਾਣ ਨਾ ਬਣ ਕੇ ਰਹਿ ਜਾਵੇ SIKHISM ਦੀ, ਕਿਸੇ ਕਿਤੇ ਆਪਾਂ ਕਿਤੇ SIKHISM ਜਿਹੜੀ ਹੈ ਇਸੇ ਤੋਂ ਨਾ ਜਾਣਿਆ ਜਾਵੇ ਕਿ ਇਹ ਹਿੰਸਾ ਪਸੰਦ ਅਤੇ ਵਾਇਲੈਂਟ ਕੌਮ ਹੈ। SIKHISM ਦੇ ਵਿੱਚ ਬਹੁਤ ਖੂਬੀਆਂ ਨੇ, ਬਹੁਤ ਹੀ ਮਤਲਬ ਕਾਬਿਲੇ ਤਾਰੀਫ ਗੱਲਾਂ ਨੇ ਜਿਹੜੀ ਮੈਂ ਸ਼ੇਅਰ ਕਰਨਾ ਚਾਹੂੰਗਾ। ਪਹਿਲੀ ਤਾਂ ਇਹ ਕਿ ਬਰਾਬਰੀ। ਦੇਖੋ, ਮਾੜੀਆਂ ਗੱਲਾਂ ਬਹੁਤ ਜਲਦੀ ਫੈਲਦੀਆਂ ਨੇ ਅਤੇ ਜਿਹੜੀਆਂ ਚੰਗੀਆਂ ਚੀਜ਼ਾਂ ਨੇ ਉਹਨਾਂ ਨੂੰ ਬਣਦੇ ਬਣਦੇ ਕਈ ਸਾਲ ਬੀਤ ਜਾਂਦੇ ਆ। ਇਸ ਕਰਕੇ ਆਪਣੀਆਂ ਚੰਗੀਆਂ ਗੱਲਾਂ ਵੀ ਜਿਹੜੀ ਹੈ, ਸਿੱਖ ਦੀ ਚੰਗੀਆਂ ਗੱਲਾਂ ਵੀ ਸ਼ੇਅਰ ਕਰਨੀਆਂ ਬਹੁਤ ਜ਼ਰੂਰੀ ਨੇ। ਪਹਿਲੀ ਜਿਹੜੀ ਗੱਲ ਹੈ ਜੀ ਬਰਾਬਰੀ। ਸਿੱਖ ਧਰਮ ਨਾ ਸਭ ਨੂੰ ਬਰਾਬਰ ਦੇਖਦਾ ਹੈ। ਸਿੱਖ ਧਰਮ ਦੇ ਵਿੱਚ ਕੋਈ ਛੋਟਾ ਨਹੀਂ, ਕੋਈ ਵੱਡਾ ਨਹੀਂ। ਤੁਹਾਡੀ ਭਾਵੇਂ ਜਾਤ ਪਾਤ ਕੋਈ ਵੀ ਹੈ, ਤੁਹਾਡਾ ਜੈਂਡਰ ਕੋਈ ਵੀ ਹੈ, ਤੁਹਾਡੀ ਪੋਜੀਸ਼ਨ, ਤੁਹਾਡੀ ਜੋਬ ਕੋਈ ਵੀ ਹੈ, SIKHISM ਦੇ ਵਿੱਚ ਸਾਰੇ ਬਰਾਬਰ ਮੰਨੇ ਜਾਂਦੇ ਆ। ਦੂਜਾ, SIKHISM ਨੇ ਹਮੇਸ਼ਾ ਹੀ ਵਹਿਮਾਂ ਭਰਮਾਂ ਤੋਂ ਬਾਹਰ ਆਉਣ ਦੀ ਸਲਾਹ ਦਿੱਤੀ ਹੈ। ਉਹਨਾਂ ਨੇ ਹਮੇਸ਼ਾ ਹੀ ਵਹਿਮਾਂ ਭਰਮਾਂ ਤੋਂ ਜਾਂ ਸੁਪਰਸਟੀਸ਼ਨ ਨੂੰ ਹਮੇਸ਼ਾ ਨਕਾਰਿਆ ਹੈ, ਹਮੇਸ਼ਾ ਉਹਨਾਂ ਨੇ ਉਹਨਾਂ ਦੀ ਮਨਾਹੀ ਕੀਤੀ ਹੈ। ਉਹ ਕਿਸੇ ਚੀਜ਼ ਨੂੰ ਨਹੀਂ ਵੀ ਬਿੱਲੀ ਰਸਤਾ ਕੱਟ ਗਈ ਜੀ ਤੁਹਾਡਾ ਦਿਨ ਖਰਾਬ ਹੋ ਜਾਊਗਾ ਜਾਂ ਸੋਮਵਾਰ ਮੰਗਲਵਾਰ ਇਹ ਕੰਮ ਨਹੀਂ ਕਰਨੇ। SIKHISM ਦੇ ਵਿੱਚ ਹਮੇਸ਼ਾ ਹੀ ਵਹਿਮਾਂ ਭਰਮਾਂ ਤੋਂ ਦੂਰ ਰਹਿਣ ਦੀ ਜਿਹੜੀ ਹੈ ਸਲਾਹ ਦਿੱਤੀ ਗਈ ਹੈ। ਤੀਜਾ, ਲੰਗਰ ਦਾ ਕਨਸੈਪਟ। ਇੰਨਾ ਕਮਾਲ ਦਾ ਫੈਂਟਾਸਟਿਕ ਕਨਸੈਪਟ ਹੈ ਲੰਗਰ ਦਾ, ਕਮਿਊਨਿਟੀ ਕਿਚਨ ਦਾ, ਫਰੀ ਫੂਡ ਦਾ, ਕਿ ਜਿਸ ਕਨਸੈਪਟ ਦੇ ਕਰਕੇ ਦੁਨੀਆ ਭਰ ਦੇ ਵਿੱਚ ਲੱਖੋਂ ਲੱਖਾਂ ਕਰੋੜਾਂ ਲੋਕ ਰੋਜ਼ ਯਾਨੀ ਕਿ ਫਰੀ ਭੋਜਨ ਪ੍ਰਾਪਤ ਕਰਦੇ ਨੇ। ਅਤੇ ਲੰਗਰ ਦੇ ਕਨਸੈਪਟ ਦੇ ਵਿੱਚ ਭਾਵੇਂ ਤੁਹਾਡਾ ਅਹੁਦਾ ਪੋਜੀਸ਼ਨ ਕੋਈ ਵੀ ਹੈ, ਸਾਰੇ ਥੱਲੇ ਬਹਿ ਕੇ ਇੱਕ ਬਰਾਬਰੀ 'ਤੇ ਜਾ ਕੇ ਉਹ ਲੰਗਰ ਛਕਦੇ ਨੇ।
ਤੇ SIKHISM ਦੇ ਨਾ ਚਾਰ ਬੁਨਿਆਦੀ ਪਿੱਲਰ ਜਿਹੜੇ ਕਿ ਬੜੇ ਹੀ ਕਮਾਲ ਦੇ ਨੇ, ਤੇ ਮੈਨੂੰ ਲੱਗਦਾ ਕਿ ਜਿਹੜਾ ਕੋਈ ਬੰਦਾ ਇਨ ਇਹਨਾਂ ਚਾਰ ਚੀਜ਼ਾਂ ਨੂੰ ਆਪ ਆਪਣੀ ਜ਼ਿੰਦਗੀ ਵਿੱਚ ਬੇਸ ਬਣਾ ਲੇ ਨਾ, ਤੇ ਉਹਦੀ ਜ਼ਿੰਦਗੀ ਕਾਫੀ ਸੌਖੀ ਕਰ ਸਕਦਾ ਉਹ। ਪਹਿਲਾ, ਕਿਰਤ ਕਰੋ। SIKHISM ਦੇ ਵਿੱਚ ਨਾ ਹਮੇਸ਼ਾ ਹੀ ਇਮਾਨਦਾਰੀ ਵਾਲੀ ਕਮਾਈ ਨੂੰ ਜਾਂ ਓਨੈਸਟੀ ਵਾਲੀ ਕਮਾਈ ਨੂੰ ਪ੍ਰਮੋਟ ਕੀਤਾ ਗਿਆ ਹੈ। ਉਹ ਹਮੇਸ਼ਾ ਇਹ ਕਹਿੰਦੇ ਨੇ ਕਿ ਆਪਣੀ ਮਿਹਨਤ ਕਰਕੇ ਆਪਣੀ ਓਨੈਸਟੀ ਵਾਲੀ ਕਮਾਈ ਕਰੋ ਤੇ ਠੱਗੀ ਠੋਰੀ ਚੋਰੀਆਂ ਨਾ ਕਰੋ। ਦੂਜਾ, ਵੰਡ ਛਕੋ। ਵੰਡ ਦਾ ਮਤਲਬ ਹੈ ਸ਼ੇਅਰ ਕਰੋ, ਕਿ ਤੁਸੀਂ ਆਪਦਾ ਫੂਡ, ਆਪਦਾ ਖਾਣਾ ਜਾਂ ਆਪਦਾ ਟਾਈਮ, ਪੈਸਾ ਥੋੜ੍ਹਾ ਬਹੁਤ, ਯਾਨੀ ਕਿ ਲੋਕਾਂ ਨਾਲ ਸ਼ੇਅਰ ਕਰੋ, ਬਾਕੀਆਂ ਨਾਲ ਵੀ ਸ਼ੇਅਰ ਕਰੋ ਜੋ ਲੋ- ਜੋ ਮਤਲਬ ਲੋੜੀਂਦੇ ਨੇ। ਤੀਜਾ, ਸੇਵਾ। ਸੇਵਾ ਮਤਲਬ ਕੋਈ ਵੀ ਐਸਾ ਕੀਤਾ ਗਿਆ ਕੰਮ ਜਿਹ 'ਚ ਤੁਹਾਡਾ ਕੋਈ ਸਵਾਰਥ ਨਹੀਂ ਹੈ, ਜਿਹ 'ਚ ਤੁਹਾਡਾ ਕੋਈ ਪਰਸਨਲ ਲਾਲਚ ਨਹੀਂ ਹੈ, ਮਤਲਬ ਨਿਸ਼ਕਾਮ ਸੇਵਾ। ਤੇ ਚੌਥਾ, ਨਾਮ ਜਪੋ, ਕਿ ਦਿਨ ਦੇ ਵਿੱਚ ਐਸਾ ਟਾਈਮ ਜ਼ਰੂਰ ਕੱਢੋ ਜਿਸ 'ਚ ਤੁਸੀਂ ਮੈਡੀਟੇਟ ਕਰੋ ਜਾਂ ਧਿਆਨ 'ਚ ਬੈਠੋ। ਤੇ ਅੱਜ ਵਾਸਤੇ ਇੰਨਾ ਹੀ। ਮੈਨੂੰ ਸੁਣਨ ਵਾਸਤੇ ਬਹੁਤ ਬਹੁਤ ਧੰਨਵਾਦ।